ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਹਰ ਇੱਕ ਜਗ੍ਹਾ ਦੇਸ਼ ਵਾਸੀ ਨੇ ਜਿਹੜੇ ਸਾਡੇ ਦਸ਼ਮ ਪਿਤਾ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੂਰੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰ ਰਹੇ ਹਾਂ, ਤੇ ਅੱਜ ਹਰ ਇੱਕ ਜਗ੍ਹਾ ਦੇ ਉੱਤੇ ਲੰਗਰ, ਸੰਗਤ ਤੋਂ ਜੋ ਵੀ ਵੱਧ ਤੋਂ ਵੱਧ ਸ਼ਰਧਾ ਤੇ ਸਤਿਕਾਰ ਭੇਂਟ ਕੀਤਾ ਜਾ ਰਿਹਾ, ਉਹ ਆਪਾਂ ਕਰ ਰਹੇ ਹਾਂ। ਇਹਦੇ ਤਹਿਤ ਕਈ ਦਿਨਾਂ ਤੋਂ, ਜਦੋਂ ਦਾ ਪੋਹ ਦਾ ਮਹੀਨਾ ਚੱਲ ਰਿਹਾ, ਹਰ ਰੋਜ਼ ਅਖਬਾਰਾਂ ਦੇ ਵਿੱਚ ਵੱਖੋ ਵੱਖ ਰਾਜਨੀਤਿਕ ਧਿਰਾਂ ਵੱਲੋਂ, ਵੱਖੋ ਵੱਖ ਆਰਗੇਨਾਈਜੇਸ਼ਨਾਂ ਵੱਲੋਂ ਜਿਹੜੇ ਇਸ਼ਤਿਹਾਰ ਦਿੱਤੇ ਜਾ ਰਹੇ ਨੇ, ਜਿਹਦੇ 'ਚ ਗੁਰੂ ਸਾਹਿਬਾਨ ਦਾ ਜਿਹੜਾ ਚਿੱਤਰ ਉਕਰਿਆ ਹੋਇਆ। ਤੇ ਮੇਰੀ ਇਹ ਬੇਨਤੀ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਰੀਆਂ ਧੜੇਬੰਦੀਆਂ ਤੋਂ ਪਰਾਂ ਹੋ ਕੇ, ਕਿ ਆਪਾਂ ਸਾਰੇ ਹੀ ਮੇਰੀ ਗੱਲ ਨਾਲ ਤੁਸੀਂ ਸਹਿਮਤ ਹੋਵੋਗੇ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੋਂ ਬਾਅਦ ਜਦੋਂ ਆਪਾਂ ਸਵੇਰੇ ਸ਼ਾਮ ਆਪਾਂ ਪਾਠ ਕਰਦੇ ਹਾਂ ਜਾਂ ਅੱਖਾਂ ਬੰਦ ਕਰਕੇ ਆਪਦੇ ਗੁਰੂ ਸਾਹਿਬਾਨ ਨੂੰ ਅੱਖਾਂ ਦੇ ਅੱਗੇ ਲੈ ਕੇ ਆਉਣੇ ਆ, ਤਾਂ ਇਹੀ ਜੋ ਯਾਨੀ ਕਿ ਉਹਨਾਂ ਦੀ ਤਸਵੀਰ ਸਾਨੂੰ ਨਜ਼ਰ ਆਉਂਦੀ ਆ ਦਸਾਂ ਗੁਰਾਂ ਦੀ। ਸੋ ਇਹ ਜਿਹੜੀਆਂ ਭਾਵਨਾਤਮਕ ਜਿਹੜੀਆਂ ਆਪਣੀਆਂ ਫੀਲਿੰਗਸ ਨੇ, ਇਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਆਪਾਂ ਬੇਅਦਬੀ ਕਰ ਰਹੇ ਹਾਂ ਜੋ ਆਪਾਂ ਅਖਬਾਰਾਂ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਨੂੰ ਪ੍ਰਕਾਸ਼ਿਤ ਕਰ ਰਹੇ ਹਾਂ। ਤੇ ਇਹ ਤੁਸੀਂ ਸਾਰੇ ਹੀ ਸਹਿਮਤ ਹੋਵੋਗੇ ਵੀ ਤੁਸੀਂ ਕਈ ਵਾਰ ਇਹਨੂੰ ਅਖਬਾਰ ਨੂੰ ਪੈਰਾਂ ਥੱਲੇ ਰੁਲਦਾ ਦੇਖਦੇ ਹੋਵੋਗੇ, ਕਿਸੇ ਜਗ੍ਹਾ ਤੇ ਜ਼ਰੂਰ ਸਤਿਕਾਰਯੋਗ ਸਾਰੇ ਇਹ ਅਖਬਾਰ ਨੂੰ ਸਾਂਭ ਲੈਂਦੇ ਹੋਣਗੇ, ਪਰ ਜ਼ਿਆਦਾਤਰ ਦੇਖੋ ਇਹ ਕਿੰਨੀਆਂ ਹੀ ਕਾਪੀਆਂ ਛਪਦੀਆਂ ਹੋਣਗੀਆਂ। ਸੋ ਮੈਨੂੰ ਲੱਗਦਾ ਵੀ ਆਪਾਂ ਨੂੰ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ। ਸਾਰੇ ਤੁਸੀਂ ਇਸ਼ਤਿਹਾਰ ਦਿਓ ਤੇ ਉਹਦੇ ਉੱਪਰ ਨਾ ਤਾਂ ਗੁਰੂ ਸਾਹਿਬਾਨ ਦੀ ਤਸਵੀਰ ਹੋਣੀ ਚਾਹੀਦੀ ਆ ਤੇ ਨਾ ਹੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਵੀ ਸ਼ਲੋਕ ਜਿਹੜਾ ਆਪਾਂ ਅਖਬਾਰ ਦੇ ਉੱਤੇ ਛਾਪੀਏ। ਸੋ ਮੇਰੀ ਇਹ ਸਨਿਮਰ ਬੇਨਤੀ ਆ ਐਸਜੀਪੀਸੀ ਸਾਹਿਬ ਨੂੰ ਵੀ, ਸਾਡੀਆਂ ਸਾਰੀਆਂ ਵੱਖੋ ਵੱਖ ਧਿਰਾਂ ਨੂੰ, ਪੋਲੀਟੀਕਲ ਧਿਰਾਂ ਨੂੰ ਵੀ ਆਪਾਂ ਇਸ ਚੀਜ਼ ਤੋਂ ਗੁਰੇਜ਼ ਕਰੀਏ। ਇਹ ਮੇਰੀ ਆਪਣੀ ਨਿੱਜੀ ਰਾਏ ਆ ਜਾਂ ਸਾਡੀ, ਅਸੀਂ ਜਿੰਨੇ ਵਿਅਕਤੀ ਆ, ਸਾਡੀ ਰਾਏ ਆ। ਸ਼ਾਇਦ ਤੁਸੀਂ ਇਸ ਰਾਏ ਨਾਲ ਨਾ ਸਹਿਮਤ ਹੋਵੋ, ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਬੈਨਰਸ ਵੀ ਲੱਗਦੇ ਨੇ, ਆਪਾਂ ਉਹ ਉਹਨਾਂ ਦੇ ਉੱਪਰ ਵੀ ਜਿਹੜੀ ਗੁਰੂ ਸਾਹਿਬਾਨ ਦੀ ਜਿਹੜੀ ਫੋਟੋ ਆਪਾਂ ਨਾ ਲਾਈਏ। ਜੇ ਲਾਈਏ ਤਾਂ ਉਹਨੂੰ ਸਤਿਕਾਰ ਸਹਿਤ ਉਤਾਰ ਕੇ ਉਸ ਤੋਂ ਬਾਅਦ ਉਹਨਾਂ ਨੂੰ ਯਾਨੀ ਕਿ ਸਾਂਭਿਆ ਜਾਵੇ। ਸੋ ਇਹ ਸਾਡੀ ਅੱਜ ਅਸੀਂ ਮੇਰੇ ਨਾਲ ਸਾਡੇ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਨੇ ਸਤਿਕਾਰਯੋਗ ਸਾਡੇ ਐਡਵੋਕੇਟ ਸਾਹਿਬ ਖੜੇ ਨੇ, ਤਾਂ ਅਸੀਂ ਸਾਰੇ ਇਸ ਤੇ ਚਰਚਾ ਕਰ ਰਹੇ ਸੀ, ਕਿਉਂਕਿ ਸਵੇਰ ਤੋਂ ਲੈ ਕੇ ਹੁਣ ਤੱਕ ਲੰਗਰਾਂ ਦੀ ਪ੍ਰਥਾ ਜਿੱਥੇ ਵੀ ਚੱਲ ਰਹੀ ਅਸੀਂ ਉੱਥੇ ਜਾ ਰਹੇ ਸੀ। ਤਾਂ ਕਈ ਜਗ੍ਹਾ ਤੇ ਜਿਵੇਂ ਆਪਾਂ ਅਖਬਾਰ ਤੇ ਵੀ ਸਮਝ ਲਓ ਕੋਈ ਆਪਾਂ ਪਕੌੜੇ ਰੱਖ ਕੇ ਦਿੰਦੇ ਆ ਜਾਂ ਰੋ- ਰੋਟੀ ਰੱਖ ਕੇ ਦਿੰਦੇ ਆ, ਤਾਂ ਉੱਥੇ ਵੀ ਜਿਹੜੇ ਇਹ ਗੁਰੂ ਸਾਹਿਬ ਦੀ ਜਿਹੜੀ ਤਸਵੀਰ ਹੁੰਦੀ ਆ। ਸੋ ਇਹ ਚੀਜ਼ ਮੈਨੂੰ ਇਹ ਚੀਜ਼ ਮਹਿਸੂਸ ਹੋਈ ਤੇ ਮੈਂ ਸਾਰਿਆਂ ਨਾਲ ਜ਼ਿਕਰ ਕਰਿਆ, ਤਾਂ ਇਹ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕੀਤੀ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਚੀਜ਼ ਤੋਂ, ਜਿਹੜੀ ਅ, ਗੁਰੂ ਸਾਹਿਬ ਦੀ ਤਸਵੀਰ ਤੋਂ ਤੇ ਜਿਹੜੇ ਸਾਡੇ ਸ਼ਲੋਕ ਨੇ ਉਹਨਾਂ ਨੂੰ, ਚਾਹੇ ਕੋਈ ਵੀ ਧਰਮ ਆ, ਕੋਈ ਵੀ ਧਰਮ ਨਾਲ ਸੰਬੰਧਿਤ ਗੁਰੂ ਸਾਹਿਬਾਨ ਨੇ, ਆਪਾਂ ਉਹਨਾਂ ਦੀਆਂ ਤਸਵੀਰਾਂ ਨੂੰ ਜਿਹੜਾ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਹੋਣ ਤੋਂ ਜਿਹੜਾ ਅ, ਕੋਸ਼ਿਸ਼ ਕਰੀਏ ਕਿ ਆਪਾਂ ਰੋਕ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।